ਅਕਾਲੀ ਦਲ ਪ੍ਰਧਾਨ ਦੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਬੈਠਕ ਤੇ ਵੱਡਾ ਅਪਡੇਟ ਸਾਂਝਾ ਕਰ ਰਹੇ ਹਾਂ। ਪੰਥ ਅਤੇ ਪੰਜਾਬ ਨੂੰ ਆਗੂ ਰਹਿਤ ਕਰਨ ਦੀਆਂ ਸਰਕਾਰਾਂ ਦੀਆਂ ਸਾਜ਼ਿਸ਼ਾਂ ਦੀ ਨਿਖੇਧੀ ਕੀਤੀ ਗਈ ਹੈ। ਪਾਰਟੀ ਪ੍ਰਧਾਨ ਦੇ ਭਾਜਪਾ ਦੇ ਨਾਲ ਗੱਠਜੋੜ ਕਰਨ ਤੋਂ ਨਾ ਕਰਨ ਦੇ ਫੈਸਲੇ ਨੂੰ ਸਿਧਾਂਤਕ ਦੱਸਿਆ ਗਿਆ ਹੈ। ਜ਼ਿਲ੍ਹਾ ਜਥੇਦਾਰਾਂ ਨੇ ਮੁੜ ਤੋਂ ਇਹ ਗੱਲ ਦੁਹਰਾਈ ਹੈ ਕਿ ਸਿਆਸਤ ਤੋਂ ਉੱਪਰ ਸਿਧਾਂਤ ਨੇ। ਤਾਂ ਖਾਸ ਤੌਰ ਦੇ ਉੱਤੇ ਇਹ ਜ਼ਿਕਰ ਕੀਤਾ ਗਿਆ ਹੈ ਕਿ ਸਿਆਸਤ ਬਾਅਦ ਦੇ ਵਿੱਚ, ਪਹਿਲਾਂ ਸਿਧਾਂਤ ਹੋਣਗੇ। ਸਿਧਾਂਤ ਦੇ ਨਾਲ ਕਿਸੇ ਤਰੀਕੇ ਦੇ ਨਾਲ ਵੀ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਜ਼ਿਲ੍ਹਾ ਪ੍ਰਧਾਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਦ੍ਰਿੜ ਸਿਧਾਂਤਕ ਲੀਡਰਸ਼ਿਪ ਦੀ ਸ਼ਲਾਘਾ ਕੀਤੀ ਗਈ ਹੈ। ਪਾਰਟੀ ਨੂੰ ਕਮਜ਼ੋਰ ਕਰਨ ਦੇ ਲਈ bjp ਨੇ ਕੁਝ ਮੌਕਾ ਪ੍ਰਸਤ ਲੋਕ ਖੜੇ ਕੀਤੇ ਨੇ। ਤਾਂ ਮਹਾਰਾਸ਼ਟਰ ਤੋਂ ਸਿੱਖਣ ਹਤਾਸ਼ ਸਿਆਸਤਦਾਨ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਨਸੀਹਤ ਦਿੱਤੀ ਗਈ ਹੈ ਕਿ ਮਹਾਰਾਸ਼ਟਰ ਦੀ ਸਿਆਸਤ ਤੋਂ ਹਤਾਸ਼ ਸਿਆਸਤਦਾਨ ਸਿੱਖਣ। ਖਾਸ ਤੌਰ ਦੇ ਉੱਤੇ bjp ਨੇ ਮਹਾਰਾਸ਼ਟਰ ਦੀ ਖੇਤਰੀ ਪਾਰਟੀ ਤੋੜੀ, ਪਰ ਲੋਕਾਂ ਨੇ ਜਾਲੀ ਪਾਰਟੀ ਨਕਾਰੀ ਹੈ। ਤਾਂ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਬੈਠਕ ਦੇ ਵਿੱਚ ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਚਰਚਾ ਕੀਤੀ ਗਈ ਹੈ। ਤਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਸ਼ਲਾਘਾ ਕੀਤੀ ਗਈ ਹੈ ਤੇ ਮੁੜ ਦੁਹਰਾਇਆ ਗਿਆ ਹੈ ਕਿ ਸਿਆਸਤ ਉੱਪਰ ਸਿਧਾਂਤ ਨੇ। ਤਾਂ ਕਿਸੇ ਵੀ ਤਰੀਕੇ ਦੇ ਨਾਲ ਸਿਆਸਤ ਪਹਿਲਾਂ ਨਹੀਂ, ਪਹਿਲਾਂ ਪਾਰਟੀ ਦੇ ਸਿਧਾਂਤ ਨੇ ਜਿਨ੍ਹਾਂ ਦੇ ਉੱਤੇ ਪਾਰਟੀ ਪਹਿਰਾ ਦਿੰਦੀ ਹੈ। ਤਾਂ ਤਮਾਮ ਇਹਨਾਂ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਗਈ। ਤਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਸ਼ਲਾਘਾ ਕੀਤੀ ਗਈ ਹੈ। ਤਾਂ ਇਸ ਮੀਟਿੰਗ ਦੌਰਾਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਖਾਸ ਤੌਰ ਦੇ ਉੱਤੇ ਜਿਸ ਦਾ ਵਾਰ-ਵਾਰ ਜ਼ਿਕਰ ਅਕਾਲੀ ਦਲ ਦੇ ਵੱਲੋਂ ਵੀ ਕੀਤਾ ਗਿਆ, lok sabha ਚੋਣਾਂ ਹੋਣ ਜਾਂ ਵਿਧਾਨ ਸਭਾ ਚੋਣਾਂ ਹੋਣ, ਅਕਾਲੀ ਦਲ ਦਾ ਇਹ ਜ਼ਿਕਰ ਵਾਰ-ਵਾਰ ਤਮਾਮ ਮੁੱਦਿਆਂ ਦੇ ਵਿੱਚ ਵਿਖਾਈ ਦਿੱਤਾ ਕਿ ਸਿਆਸਤ ਬਾਅਦ ਦੇ ਵਿੱਚ ਹੈ, ਸਿਧਾਂਤ ਪਹਿਲਾਂ ਹੈ। ਸਿਧਾਂਤਕ ਤੌਰ ਦੇ ਉੱਤੇ ਪਾਰਟੀ ਕਿਸੇ ਵੀ ਤਰੀਕੇ ਦੇ ਨਾਲ ਕੰਪਰੋਮਾਈਜ਼ ਨਹੀਂ ਕਰੇਗੀ। ਤਾਂ ਮੁੜ ਤੋਂ ਦੁਹਰਾਇਆ ਗਿਆ ਹੈ ਕਿ ਸਿਆਸਤ ਤੋਂ ਉੱਪਰ ਸਿਧਾਂਤ ਨੇ। ਪਾਰਟੀ ਪ੍ਰਧਾਨ ਦੇ ਵੱਲੋਂ ਫੈਸਲਿਆਂ ਦੇ ਉੱਤੇ ਸਹਿਮਤੀ ਵੀ ਜਤਾਈ ਗਈ ਹੈ। ਜ਼ਿਲ੍ਹਾ ਪ੍ਰਧਾਨਾਂ ਦੀ ਸੁਖਬੀਰ ਸਿੰਘ ਬਾਦਲ ਦੇ ਨਾਲ ਮੀਟਿੰਗ ਹੋਈ ਹੈ। ਤਾਂ ਇਸ ਖਬਰ ਦੇ ਉੱਤੇ ਮੇਰੇ ਸਹਿਯੋਗੀ ਜਸਪ੍ਰੀਤ ਸਿੰਘ ਆਸ਼ਕ ਲਾਈਵ ਜੁੜ ਚੁੱਕੇ ਨੇ। ਤਾਂ ਸਿੱਧਾ ਜਸਪ੍ਰੀਤ ਦਾ ਰੁਖ ਕਰ ਲੈਂਦੇ ਆ। ਤਾਂ ਜਸਪ੍ਰੀਤ, ਜਿਸ ਦਾ ਵਾਰ-ਵਾਰ ਅਕਸਰ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜ਼ਿਕਰ ਕੀਤਾ ਜਾਂਦਾ ਹੈ, ਤਾਂ ਉਸੇ ਜ਼ਿਕਰ ਨੂੰ ਦੁਹਰਾਇਆ ਹੈ ਜ਼ਿਲ੍ਹਾ ਪ੍ਰਧਾਨਾਂ ਦੇ ਵੱਲੋਂ ਵੀ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ। ਤਾਂ ਪਾਰਟੀ ਦੇ ਲਈ ਸਿਧਾਂਤ ਸਭ ਤੋਂ ਉੱਪਰ ਨੇ।
ਹਾਂ ਬਿਲਕੁਲ ਅਮਨ, ਕਿਉਂਕਿ ਹਜੇ ਜ਼ਿਲ੍ਹਾ ਪ੍ਰਧਾਨਾਂ ਨਾਲ ਜਿਹੜੀ ਮੀਟਿੰਗ ਉਹ ਖਤਮ ਹੋਈ ਹੈ ਤੇ ਵੱਖ-ਵੱਖ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਨਾਲ ਮੀਟਿੰਗ ਜਿਹੜੀ ਅੰਦਰ ਚੱਲ ਰਹੀ ਹੈ, ਪਰ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਦੇ ਵਿੱਚ ਕੋਈ ਪ੍ਰਧਾਨ ਸਾਡੇ ਨਾਲ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਵਿਸ਼ਵਾਸ ਫੇਰ ਇੱਕ ਵਾਰ ਸੁਖਬੀਰ ਸਿੰਘ ਬਾਦਲ ਦਿਖਾਇਆ ਗਿਆ, ਕਿਉਂਕਿ ਉਹਨਾਂ ਨੇ ਆਖਿਆ ਕਿ ਸਿਧਾਂਤਾਂ ਦੀ ਜਿਹੜੀ ਲੜਾਈ ਲੜੀ ਗਈ ਆ, ਨਾ ਕਿ ਜਿਹੜੀ ਆ ਰਾਜਨੀਤਿਕ ਲੜਾਈ ਲੜੀ ਗਈ ਹੈ। ਸਿਧਾਂਤਾਂ ਤੇ ਪਾਰਟੀ ਪਹਿਲਾਂ ਵੀ ਖੜੀ ਸੀ, ਹੁਣ ਵੀ ਖੜੀ ਹੈ ਤੇ ਬਹੁਤ ਸਾਰੇ ਲੋਕ ਨੇ ਮੌਕਾ ਪ੍ਰਸਤ ਨੇ ਜਿਹੜੇ ਪਾਰਟੀ ਤੋਂ ਤੋੜਨ ਦੀ ਕੋਸ਼ਿਸ਼ ਕਰਦੇ ਆ, ਪਾਰਟੀ ਚੋਂ ਭੱਜਦੇ ਨੇ ਜਾਂ ਬਹੁਤ ਸਾਰੀਆਂ ਐਸੀਆਂ ਤਾਕਤਾਂ ਜਿਹੜੀਆਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀਆਂ। ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਇਹਨਾਂ ਨੇ ਗੱਲ ਕਰ ਲੈਂਦੇ ਆ, ਕਿਸ ਤਰੀਕੇ ਦਾ ਮਾਹੌਲ ਰਿਹਾ ਮੀਟਿੰਗ 'ਚ ਅੰਦਰ?
ਮੀਟਿੰਗ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਹੋਈ ਆ। ਸਮੂਹ ਜ਼ਿਲ੍ਹਾ ਪ੍ਰਧਾਨ ਅੱਜ ਸ਼ਾਮਲ ਸੀਗੇ। ਸਾਰਿਆਂ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦੀ ਪ੍ਰਧਾਨਗੀ 'ਚ ਭਰੋਸਾ ਪ੍ਰਗਟ ਕੀਤਾ ਅਤੇ ਉਹਨਾਂ ਨੂੰ ਵਿਸ਼ਵਾਸ ਵੀ ਜਤਾਇਆ ਵੀ ਅਸੀਂ ਹਮੇਸ਼ਾ ਪੰਥ ਲਈ, ਪਾਰਟੀ ਲਈ, ਪੰਜਾਬ ਲਈ, ਪੰਜਾਬੀਅਤ ਲਈ, ਦੇਸ਼ ਕੋਲ ਲਈ ਤੁਹਾਡੇ ਨਾਲ ਹਮੇਸ਼ਾ ਚੱਟਾਨ ਵਾਂਗ ਡਟ ਕੇ ਖੜਾਂਗੇ।
ਬਹੁਤ ਸਾਰੇ ਲੋਕ ਨੇ, ਜਿਸ ਤਰੀਕੇ ਨਾਲ ਨਾਲ ਦੱਸਿਆ ਵੀ ਗਿਆ ਹੈ ਕਿ ਜਿਹੜੇ ਮੌਕਾ ਪ੍ਰਸਤ ਹੁੰਦੇ ਨੇ, ਦੇਖਦੇ ਮੌਕਾ ਦੇਖ ਕੇ ਪਾਰਟੀ ਨਿਕਲ ਜਾਂਦੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਜਿਹੜੇ ਬੰਦੇ ਅੱਜ ਆਪਣੀ ਪਾਰਟੀ ਦੇ ਔਖੇ ਟਾਈਮ ਨਹੀਂ ਬਣ ਸਕੇ, ਉਹਨਾਂ ਨੇ ਬਹੁਤ ਹੀ ਵੱਡੇ ਵੱਡੇ ਅਹੁਦੇ ਮਾਣੇ ਪਾਰਟੀ ਵੱਲੋਂ, ਤੇ ਅੱਜ ਉਹ ਕੇਂਦਰ ਸਰਕਾਰ ਦੇ ਭਾਜਪਾ ਦੇ ਧੱਕੇ ਚੜ੍ਹ ਕੇ ਅੱਜ ਉਹ ਪਾਰਟੀ ਦਾ ਨੁਕਸਾਨ ਕਰਨਾ ਚਾਹੁੰਦੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆ ਕੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਚੜ੍ਹਦੀ ਕਲਾ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਤਕੜਾ ਕਰੀਏ ਤੇ ਆਪਣੀ ਜਿਹੜੀ ਪੰਜਾਬੀ ਆ, ਪੰਜਾਬ ਆ, ਇਹਨੂੰ ਅੱਗੇ ਡਿਵੈਲਪਮੈਂਟ ਦੇ ਵਿਕਾਸ ਦੇ ਤੇ ਸਾਰਾ ਸਤਿਕਾਰਯੋਗ ਜਿਹੜਾ ਆਪਣਾ ਪੰਥ ਨੂੰ ਅੱਜ ਖਤਰਾ ਹੈ, ਉਹਨੂੰ ਸਾਰੇ ਆਪਾਂ ਇਕੱਠੇ ਹੋ ਕੇ ਆਪਾਂ ਹੰਬਲਾ ਮਾਰ ਕੇ ਆਪਾਂ ਇਕੱਠੇ ਹੋ ਕੇ ਪਾਰਟੀ ਨੂੰ ਤਕੜਾ ਕਰੀਏ।
ਤੁਸੀਂ ਤੁਸੀਂ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਰਹੀਆਂ ਹੋਣਗੀਆਂ, lok sabha ਚੋਣਾਂ ਨੂੰ ਲੈ ਕੇ ਰਹੀਆਂ ਹੋਣਗੀਆਂ, ਅਗਾਊਂ ਚੋਣਾਂ ਨੂੰ ਲੈ ਕੇ ਰਹੀਆਂ।
ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵਿੱਚ ਸਾਰਿਆਂ ਨੇ ਬਹੁਤ ਹੀ ਵਿਸ਼ਵਾਸ ਪ੍ਰਗਟ ਕੀਤਾ, ਉਹਨਾਂ ਨੇ ਬਹੁਤ ਹੀ ਮਿਹਨਤ ਕੀਤੀ ਹੈ, ਪਰ ਕਈ ਵਾਰ ਕੋਈ ਏਜੰਡੇ ਹੁੰਦੇ ਨੇ, ਅਸੀਂ ਨਹੀਂ ਸੰਗਤ ਵਿੱਚ ਜਾ ਸਕੇ। ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਕਿਉਂਕਿ ਉਹਨਾਂ ਨੇ ਲਗਾਤਾਰ ਬਾਰਾਂ ਤੇ ਸਤਾਰਾਂ ਵਿੱਚ ਸਰਕਾਰ ਬਣਨ ਦੇ ਵਿੱਚ ਲਗਾਤਾਰ ਯੋਗਦਾਨ ਪਾਇਆ, ਜਿੱਤਾਂ ਹਾਰਾਂ ਇੱਕ ਜ਼ਿੰਦਗੀ ਦਾ ਹਿੱਸਾ ਨੇ। ਪਰ ਜਿਹੜੇ ਮੈਂ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਡੇ ਵਰਕਰ ਨੇ, ਨੌ ਨੌਜਵਾਨ ਨੇ, ਯੂਥ ਆ ਜਿਹੜਾ, ਸਾਰੇ ਹੀ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ ਨੇ, ਉਹ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਚਟਾਨ ਵਾਂਗ ਖੜ੍ਹੇ ਨੇ। ਅਸੀਂ ਸਾਰੀ ਸਮੁੱਚੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨਾਂ ਵੱਲੋਂ ਉਹਨਾਂ ਪ੍ਰਧਾਨ ਜੀ ਨੂੰ ਵਿਸ਼ਵਾਸ ਵੀ ਦਵਾਇਆ ਵੀ ਜਿੱਥੇ ਵੀ ਤੁਸੀਂ ਸਾਡੀ ਡਿਊਟੀ ਲਾਓਗੇ, ਅਸੀਂ ਪੰਥ ਦੀ ਚੜ੍ਹਦੀ ਕਲਾ ਲਈ ਹਰ ਵਕਤ ਹਾਜ਼ਰ ਹਾਂ।
ਤਾਂ ਜਸਪ੍ਰੀਤ, ਤੁਸੀਂ ਗੱਲਬਾਤ ਜਾਰੀ ਰਹੋ, ਬਣੇ ਰਹੋ ਸਾਡੇ ਨਾਲ, ਤੁਹਾਡੇ ਕੋਲ ਵਾਪਸ ਆਵਾਂਗੇ। ਪਰ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਤਾਂ ਖਾਸ ਤੌਰ ਦੇ ਉੱਤੇ ਐਕਸ ਦੇ ਉੱਤੇ ਟਵੀਟ ਕਰਦਿਆਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਿਹਾ ਗਿਆ ਕਿ ਮੈਂ ਚੋਣਾਂ ਤੋਂ ਪਹਿਲਾਂ ਹੀ ਕੋਰ ਕਮੇਟੀ ਦੇ ਵਿੱਚ ਇਹ ਸਾਫ਼ ਕਰ ਦਿੱਤਾ ਸੀ, bjp ਦੇ ਨਾਲ ਗੈਰ ਸਿਧਾਂਤਕ ਗੱਠਜੋੜ ਨਹੀਂ ਕਰਾਂਗੇ। ਪੰਥ, ਪੰਜਾਬ ਤੇ ਦਬੇ ਕੁਚਲੇ ਲੋਕਾਂ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ ਸੀ। ਜਿਹੜੇ ਪੰਥ, ਪੰਜਾਬ ਅਤੇ ਕਿਸਾਨਾਂ ਨੂੰ ਧੋਖਾ ਦੇਣਾ ਚਾਹੁੰਦੇ ਹਨ, ਉਹ ਆਪਣਾ ਵੱਖਰਾ ਰਾਹ ਅਖਤਿਆਰ ਕਰਨ ਦੇ ਲਈ ਆਜ਼ਾਦ ਹਨ। ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਹੈ, ਤਾਂ ਸਾਫ਼ ਕੀਤਾ ਗਿਆ ਹੈ ਕਿ ਪਹਿਲਾਂ ਤੋਂ ਹੀ ਇਹ ਮੀਟਿੰਗ ਦੇ ਵਿੱਚ, ਕੋਰ ਕਮੇਟੀ ਮੀਟਿੰਗ ਦੇ ਵਿੱਚ ਸਾਫ਼ ਕਰ ਦਿੱਤਾ ਗਿਆ ਸੀ। ਤਾਂ ਮੁੜ ਤੋਂ ਮੇਰੇ ਸਹਿਯੋਗੀ ਜਸਪ੍ਰੀਤ ਸਿੰਘ ਆਸ਼ਿਕ ਦਾ ਰੁਖ ਕਰ ਲੈਂਦੇ ਹਾਂ। ਤਾਂ ਜਸਪ੍ਰੀਤ, ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਇਸ ਬੈਠਕ ਤੋਂ ਬਾਅਦ ਇਹ ਜਿਹੜਾ ਪ੍ਰਤੀਕਰਮ ਸਾਹਮਣੇ ਆਇਆ ਹੈ ਕਿ ਪਹਿਲਾਂ ਤੋਂ ਹੀ ਉਹਨਾਂ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ ਸੀ, ਪਰ ਨਾਲ ਹੀ ਉਹਨਾਂ ਮੌਕਾ ਪ੍ਰਸਤ ਲੋਕਾਂ ਦਾ ਵੀ ਜ਼ਿਕਰ ਕੀਤਾ ਹੈ।
ਚੋਣਾਂ ਦੇ ਵਿੱਚ ਏਜੰਡੇ ਰੱਖੇ ਗਏ ਸੀ, ਉਹ ਵੀ ਕਲੀਅਰ ਸੀ ਸੀਗੇ। ਉਹਦੇ ਵਿੱਚ ਬੰਦੀ ਸਿੰਘਾਂ ਦਾ ਮੁੱਦਾ ਸੀਗਾ, ਕਿਸਾਨਾਂ ਦਾ ਮੁੱਦਾ ਸੀਗਾ, ਆਮ ਲੋਕਾਂ ਦੇ ਭਲੇ ਦੀਆਂ ਗੱਲਾਂ ਸੀਗੀਆਂ, ਕਿਉਂਕਿ ਜੇਕਰ ਕੇਵਲ ਰਾਜਨੀਤੀ ਕਰਨੀ ਹੁੰਦੀ ਤਾਂ ਭਾਜਪਾ ਨਾਲ ਸਮਝੌਤਾ ਪਹਿਲਾਂ ਹੀ ਕਰ ਲਿੱਤਾ ਗਿਆ ਸੀ, ਪਰ ਉਹ ਸਮਝੌਤੇ ਤੋਂ ਇਨਕਾਰ ਇਸ ਕਰਕੇ ਕੀਤਾ ਗਿਆ ਚੋਣਾਂ ਤੋਂ ਪਹਿਲਾਂ ਕਿਉਂਕਿ ਸਿਧਾਂਤਾਂ ਦੀ ਲੜਾਈ ਲੜ ਰਹੀ ਸੀਗੀ ਅਕਾਲੀ ਦਲ, ਨਾ ਕਿ ਕੇਵਲ ਜਿੱਤ ਹਾਸਲ ਕਰਨ ਦਾ ਇੱਕ ਮਤਲਬ ਸੀਗਾ। ਕਿਉਂਕਿ ਜੇਕਰ ਦੋਨੋਂ ਪਾਰਟੀਆਂ ਦੇ ਜੇ VOTING ਜਿਹੜੀ ਪ੍ਰਕਿਰਿਆ ਵੀ ਦੇਖੀਏ, VOTING ਜਿਹੜੀ ਸਟਰੈਂਥ ਵੀ ਦੇਖੀਏ, ਉਸ ਨਾਲ ਕਾਫੀ ਸੀਟਾਂ ਦੇ ਜਿੱਤ ਵੀ ਹਾਸਲ ਹੁੰਦੀ ਸੀ। ਲੋਕਾਂ ਨੇ ਉਸ ਤੇ ਕਿੰਤੂ ਪਰੰਤੂ ਵੀ ਕੀਤੀ, ਪਰ ਸੁਖਬੀਰ ਸਿੰਘ ਬਾਦਲ ਨੇ ਕਲੀਅਰ ਕਰ ਦਿੱਤਾ ਸੀ ਕਿ ਅਸੀਂ ਸਿਧਾਂਤਾਂ ਦੀ ਲੜਾਈ ਲੜਾਂਗੇ, ਚਾਹੇ ਸਾਨੂੰ ਇਕੱਲੇ ਲੜਨੀ ਪਵੇ। ਫਿਰ ਇਕੱਲੇ ਮੈਦਾਨ 'ਚ ਸਿਧਾਂਤਾਂ ਦੀ ਲੜਾਈ ਲੜੇਗੀ। ਆਖਿਰਕਾਰ ਚੋਣਾਂ 'ਚ ਜਿਹੜਾ ਮਰਜ਼ੀ ਨਤੀਜਾ ਰਿਹਾ ਹੋਵੇ, ਪਰ ਅੱਜ ਵੀ ਪਾਰਟੀ ਦਾ ਫੈਸਲਾ ਕਲੀਅਰ ਹੈ ਕਿ ਸਿਧਾਂਤਾਂ ਦੀ ਲੜਾਈ ਉਸੇ ਤਰੀਕੇ ਨਾਲ ਜਾਰੀ ਰਹੇਗੀ। ਬਹੁਤ ਸਾਰੇ ਲੋਕ ਨੇ, ਠੀਕ ਹੈ, ਮੌਕਾ ਪ੍ਰਸਤ ਰਹਿੰਦੇ ਨੇ ਤੇ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਪਾਰਟੀ ਨੂੰ ਜਿਹੜੀਆਂ ਖਤਮ ਕਰਨ ਦੀ ਕੋਸ਼ਿਸ਼ਾਂ 'ਚ ਲੱਗੀ ਹੋਈ ਹੈ, ਪਰ ਤਮਾਮ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਵੀ ਨੇ, ਹੋਰ ਵੀ ਨੇ, ਉਹਨਾਂ ਨੂੰ ਇਹ ਗੱਲ ਆਖੀ ਗਈ ਹੈ ਕਿ ਨਿਰਾਸ਼ਾ ਜਿਹੜੀ ਆ ਉਹ ਭਾਰੂ ਨਹੀਂ ਹੋਣ ਦੇਣੀ, ਕਿਉਂਕਿ ਨਿਰਾਸ਼ਾ ਤੋਂ ਉੱਪਰ ਉੱਠ ਕੇ ਅਸੀਂ ਪਾਰਟੀ ਲਈ ਲੜਾਈ ਲੜਨੀ ਹੈ। ਕਿਉਂਕਿ ਉਹਨਾਂ ਨੇ ਐਗਜ਼ਾਮਪਲ ਜਿਹੜੀ ਆ ਉਹ ਮਹਾਰਾਸ਼ਟਰ ਦੀ ਵੀ ਦਿੱਤੀ ਆ। ਮਹਾਰਾਸ਼ਟਰ ਦੇ ਵਿੱਚ ਜਿਸ ਕਦਰ ਜਾਲੀ ਪਾਰਟੀਆਂ ਨੇ ਖੇਤਰੀ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਵੀ ਲੋਕਾਂ ਨੇ ਉਸ ਨੂੰ ਨਕਾਰਿਆ, ਆਖਿਰਕਾਰ ਖੇਤਰੀ ਪਾਰਟੀ ਦੇ ਨਾਲ ਖੜੇ ਨੇ।
ਜੀ
ਇਸ ਇਸੇ ਕਰਕੇ ਜਿਹੜੇ ਨੇ ਲੋਕਾਂ ਦੇ ਵਿੱਚ ਹੌਸਲਾ, ਇਸੇ ਕਰਕੇ ਨੌਜਵਾਨ ਨੇ, ਤਮਾਮ ਜ਼ਿਲ੍ਹਾ ਪ੍ਰਧਾਨ ਨੇ ਜਿਹੜੇ ਇਸੇ ਕਰਕੇ ਇਸ ਅੜੇ ਹੋਏ ਨੇ ਇਹ ਗੱਲ ਤੇ ਕਿ ਹਾਂ, ਅਸੀਂ ਬਿਲਕੁਲ ਡਟ ਕੇ ਪਾਰਟੀ ਨਾਲ ਖੜਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਸਿਧਾਂਤਾਂ ਦੀ ਲੜਾਈ ਲੜੀ ਹੈ। ਸਿਧਾਂਤਾਂ ਦੀ ਲੜਾਈ ਲੜਨ ਦੇ ਲਈ ਉਹ ਸਾਥ ਦੇਣ ਲਈ ਅੱਜ ਜ਼ਿਲ੍ਹਾ ਪ੍ਰਧਾਨਾਂ ਨੇ ਹਾਮੀ ਭਰੀ ਹੈ। ਹੁਣ ਹਲਕਾ ਇੰਚਾਰਜਾਂ ਦੀ ਅੰਦਰ ਬੈਠਕ ਚੱਲ ਰਹੀ ਹੈ, ਉਹ ਵੀ ਸਹਿਮਤੀ ਜਤਾ ਰਹੇ ਨੇ, ਕਿਉਂਕਿ ਪਾਰਟੀ ਨੂੰ ਮਜ਼ਬੂਤ ਕਰਨ ਲਈ ਹਰ ਇੱਕ ਬੰਦੇ ਦੀ ਲੋੜ ਹੁੰਦੀ ਹੈ, ਹਰ ਇੱਕ ਬੰਦੇ ਦਾ ਫੈਸਲਾ ਜਾਣਿਆ ਜਾਂਦਾ। ਇੱਕੋ ਇੱਕ ਐਸੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਜਿੱਥੇ
ਜੀ ਬਿਲਕੁਲ ਜਸਪ੍ਰੀਤ, ਤੁਸੀਂ ਸਾਡੇ ਨਾਲ ਬਣੇ ਰਹੋ। ਇੱਕ ਵਾਰ ਮੁੜ ਤੋਂ ਤਸਵੀਰਾਂ ਜ਼ਰੂਰ ਵਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਫੈਸਲਿਆਂ ਦੇ ਉੱਤੇ ਸਹਿਮਤੀ ਜਤਾਈ ਗਈ ਹੈ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਵਿਸ਼ਵਾਸ ਇਹਨਾਂ ਜ਼ਿਲ੍ਹਾ ਪ੍ਰਧਾਨਾਂ ਦੇ ਵੱਲੋਂ ਜਤਾਇਆ ਗਿਆ ਹੈ। ਤਾਂ ਇਸ ਬੈਠਕ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਜਿੱਥੇ ਸ਼ਲਾਘਾ ਕੀਤੀ ਗਈ ਹੈ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਏ ਫੈਸਲਿਆਂ ਦੇ ਉੱਤੇ ਭਰੋਸਾ ਜ਼ਾਹਰ ਕੀਤਾ ਗਿਆ ਹੈ। ਤਾਂ ਮੁੜ ਤੋਂ ਇਹ ਦੁਹਰਾਇਆ ਗਿਆ ਹੈ ਕਿ ਸਿਆਸਤ ਬਾਅਦ ਦੇ ਵਿੱਚ, ਪਹਿਲਾ ਸਿਧਾਂਤ ਜ਼ਰੂਰੀ ਨੇ। ਪਾਰਟੀ ਪ੍ਰਧਾਨ ਦੇ ਵੱਲੋਂ ਲਏ ਤਮਾਮ ਫੈਸਲਿਆਂ ਦੀ ਸ਼ਲਾਘਾ ਵੀ ਕੀਤੀ ਗਈ ਹੈ, ਭਰੋਸਾ ਵੀ ਜ਼ਾਹਰ ਕੀਤਾ ਗਿਆ ਹੈ। ਤਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਸ਼ਲਾਘਾ ਤਮਾਮ ਜ਼ਿਲ੍ਹਾ ਪ੍ਰਧਾਨਾਂ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਕੀਤੀ ਗਈ ਹੈ। ਤਾਂ ਮੁੜ ਤੋਂ ਦੁਹਰਾਇਆ ਗਿਆ ਹੈ ਕਿ ਸਿਆਸਤ ਉੱਪਰ ਸਿਧਾਂਤ ਨੇ। ਤਾਂ ਖਾਸ ਤੌਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਬੈਠਕ ਤੋਂ ਬਾਅਦ ਜਿਹੜਾ ਜ਼ਿਕਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤਾ ਗਿਆ ਕਿ ਚੋਣਾਂ ਤੋਂ ਪਹਿਲਾਂ ਹੀ ਕੋਰ ਕਮੇਟੀ ਦੇ ਵਿੱਚ bjp ਦੇ ਨਾਲ ਗੱਠਜੋੜ ਤੋਂ ਇਨਕਾਰ ਕੀਤਾ ਗਿਆ, ਤਾਂ ਤਮਾਮ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ, ਕਿਉਂਕਿ ਇਸੇ ਤੋਂ ਸਿਧਾਂਤਾਂ ਦਾ ਪਤਾ ਲੱਗਦਾ ਹੈ ਕਿ ਜਿਨ੍ਹਾਂ ਸਿਧਾਂਤਾਂ ਨੂੰ ਲੈ ਕੇ ਪਾਰਟੀ ਨੇ ਮੁੜ ਤੋਂ ਸ਼ੁਰੂਆਤ ਕੀਤੀ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਕਾਇਮ ਰੱਖਿਆ, ਸਿਧਾਂਤਾਂ ਦੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਗਿਆ, ਤੇ ਇਸ ਦਾ ਵੀ ਜਿਹੜਾ ਵਾਰ-ਵਾਰ ਜ਼ਿਕਰ ਹੋ ਰਿਹਾ ਹੈ। ਤਾਂ ਮੇਰੇ ਸਹਿਯੋਗੀ ਜਸਪ੍ਰੀਤ ਲਗਾਤਾਰ ਜੁੜੇ ਹੋਏ ਨੇ। ਤਾਂ ਜਸਪ੍ਰੀਤ, ਜਿਸ ਤਰੀਕੇ ਦੇ ਨਾਲ ਭਰੋਸਾ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਮੁੜ ਤੋਂ ਜ਼ਿਲ੍ਹਾ ਪ੍ਰਧਾਨਾਂ ਦੇ ਵੱਲੋਂ ਜ਼ਾਹਰ ਕੀਤਾ ਗਿਆ, ਤਮਾਮ ਉਹਨਾਂ ਫੈਸਲਿਆਂ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਭਰੋਸਾ ਹੈ ਉਹ ਜਤਾਇਆ ਗਿਆ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਸ਼ਲਾਘਾ ਵੀ ਜਿਹੜੀ ਹੈ ਉਹ ਜ਼ਿਲ੍ਹਾ ਪ੍ਰਧਾਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਬੇਸ਼ੱਕ ਵਿਰੋਧੀਆਂ ਦੇ ਵੱਲੋਂ ਨਿਸ਼ਾਨੇ ਜਿਹੜੇ ਉਹ ਅਕਸਰ ਸਾਧੇ ਜਾਂਦੇ ਨੇ, ਪਰ ਮੁੜ ਤੋਂ ਪਾਰਟੀ ਪੱਧਰ ਦੇ ਉੱਤੇ ਇਕਜੁੱਟਤਾ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵਿਖਾ ਦਿੱਤੀ ਗਈ ਹੈ।
ਹਾਂ ਬਿਲਕੁਲ, ਪਾਰਟੀ ਪੱਧਰ ਉੱਤੇ ਇਕਜੁੱਟਤਾ ਜਿਹੜੀ ਦਿਖਾਈ ਹੈ, ਖੁਦ ਹੀ ਜਿਹੜੇ ਜਿਹੜੇ ਜ਼ਿਲ੍ਹਾ ਪ੍ਰਧਾਨ ਉਹ ਕਹਿੰਦੇ ਨਜ਼ਰ ਆਏ ਆ ਕਿ ਸਾਨੂੰ ਪੂਰਨ ਵਿਸ਼ਵਾਸ ਹੈਗਾ। ਹਾਲਾਂਕਿ ਬਾਹਰਲੀ ਤਾਕਤਾਂ ਜਾਂ ਬਹੁਤ ਸਾਰੇ ਲੋਕ ਇਸ ਗੱਲ ਦੇ ਉੱਤੇ ਸਵਾਲ ਚਿੰਨ੍ਹ ਖੜੇ ਕਰ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਅਗਵਾਈ ਦੇ ਉੱਤੇ ਉਂਗਲਾਂ ਚੱਕੀਆਂ ਜਾ ਰਹੀਆਂ ਸੀ, ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਸੀ, ਪਰ ਕੋਰ ਕਮੇਟੀ ਨੇ ਵੀ ਆਪਣੀ ਜਿਹੜਾ ਇੱਕ ਫੈਸਲਾ ਲਿੱਤਾ ਪ੍ਰਧਾਨਗੀ ਦੇ ਹੱਕ ਦੇ ਵਿੱਚ ਤੇ ਆਖਿਰਕਾਰ ਜਿਹੜੇ ਆ ਜ਼ਿਲ੍ਹਾ ਪ੍ਰਧਾਨ ਨੇ ਉਹ ਵੀ ਆ ਜਿਸ ਤਰੀਕੇ ਨਾਲ ਅੰਦਰ ਫੈਸਲੇ ਹੋਏ ਆ, ਚਰਚਾ ਹੋਈਆਂ, ਸਾਰੀ ਮੋਲ ਤੋਲ ਕੀਤਾ ਗਿਆ ਆ, ਮਜ਼ਬੂਤੀ ਨਾਲ ਦੇਖ ਰਹੇ ਹੋ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ?
ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਇਹੋ ਜਿਹੇ ਲੀਡਰ ਨੇ ਜਿਹੜੇ ਬਹੁਤ ਹੀ ਮਿਹਨਤੀ ਨੇ, ਇਮਾਨਦਾਰ ਨੇ ਤੇ ਬਹੁਤ ਹੀ ਵਰਕਰ ਦੀ ਕਦਰ ਕਰਨ ਵਾਲੇ, ਚੌਵੀ ਘੰਟੇ ਵਰਕਰਾਂ ਲਈ ਹਾਜ਼ਰ। ਤੇ ਇੱਕ ਗੱਲ ਹੋਰ ਆ, ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਕੋਈ ਰਾਜ ਕਰਨਾ ਨਹੀਂਗਾ। ਸਾਡਾ ਏਜੰਡਾ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਅਤੇ ਪੰਥ ਦੀ, ਜਿਹੜੇ ਸਾਡੇ ਮੇਨ ਸਾਡਾ ਬੰਦੀ ਸਿੰਘਾਂ ਦਾ ਹੋ ਗਿਆ, ਕਿਸਾਨਾਂ ਦਾ, ਅਸੀਂ ਉਹਨਾਂ ਦੀਆਂ ਮੰਗਾਂ ਨੂੰ ਮੁੱਖ ਰੱਖ ਕੇ, ਚਾਹੇ ਕੋਈ ਸੈਂਟਰ ਵਿੱਚ ਹੋਵੇ ਜਾਂ ਸਟੇਟ ਵਿੱਚ, ਸਾਡਾ ਮੇਨ ਮਕਸਦ ਹੀ ਉਸ ਗੱਲ ਦਾ ਹੈ ਕਿ ਅਸੀਂ ਆਪਣਾ ਏਜੰਡਾ ਜਿਹੜਾ ਸਾਡਾ ਨਹੀਂ ਛੱਡਣਾ, ਚਾਹੇ ਸਰਕਾਰ ਆਵੇ ਨਾ ਜਾਵੇ। ਪਰ ਅਸੀਂ ਸਾਡਾ ਅੱਜ ਨਹੀਂ, ਪੰਜਾਬ ਵਾਲੇ ਸਾਰੇ ਮੇਰੇ ਵੀਰ, ਸਾਰੀ ਦਾ ਸੰਗਤ ਜਾਂ ਉਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਏਜੰਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਇਹੀ ਪੰਜਾਬੀਅਤ ਦਾ, ਬਾਕੀ ਸਾਰੇ ਏਜੰਡੇ ਦਿੱਲੀ ਤੋਂ ਚੱਲਦੇ ਨੇ।
ਬਿਲਕੁਲ, ਦਿੱਲੀ ਤੋਂ ਚੱਲਣ ਦੀ ਗੱਲ ਕਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਵੀ ਅਹਿਮ ਰਹਿੰਦੀ ਆ, ਖਾਸ ਕਰਕੇ ਸਿਧਾਂਤਾਂ ਦੀ ਗੱਲ ਕੀਤੀ ਜਾਂਦੀ ਆ ਤੇ ਸਿਧਾਂਤਾਂ ਦੀ ਲੜਾਈ ਲੜੀ ਜਾਂਦੀ ਆ।
ਹਾਂਜੀ ਬਿਲਕੁਲ ਜੀ, ਜੋ ਆਪਾਂ ਜੇ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਦੇਖੀਏ, ਉੱਨੀ ਸੌ ਵੀਹ ਦੇ ਵਿੱਚ ਪਾਰਟੀ ਬਣੀ, ਅੱਜ ਇੱਕ ਸੌ ਚਾਰ ਸਾਲ ਦੀ ਪਾਰਟੀ ਹੋਈ ਆ। ਜੇ ਆਪਾਂ ਰਾਜ ਦੀ ਗੱਲ ਕਰੀਏ, ਰਾਜ ਸੱਤਾ ਦੀ, ਸਿਰਫ ਤੇ ਸਿਰਫ ਉੱਨੀ ਸਾਲ ਰਾਜ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪਿਛੋਕੜ ਆ ਜਿਹੜਾ ਉਹ ਉਹ ਸੰਘਰਸ਼ਮਈ ਪਿਛੋਕੜ ਰਿਹਾ। ਅੱਜ ਸਾਨੂੰ ਜਿਹੜੀ ਸਾਡੀ ਨੌਜਵਾਨੀ ਆ, ਜਿਹੜੀ ਸਾਡੀ ਲੀਡਰਸ਼ਿਪ ਆ, ਇਹਨੂੰ ਸਮਝ ਲੈਣਾ ਚਾਹੀਦਾ ਕਿ ਜੇ ਅਸੀਂ ਸਿਧਾਂਤਾਂ ਨੂੰ ਛੱਡ ਕੇ ਸੱਤਾ ਵੱਲ ਨੂੰ ਭੱਜਦੇ ਆ ਤਾਂ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਲਾਸ ਹੋਊਗਾ। ਜੇ ਅੱਜ ਅਸੀਂ ਆਪਣੇ ਸਿਧਾਂਤਾਂ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ, ਪੰਥ ਨੂੰ ਅੱਗੇ ਲੈ ਕੇ ਚੱਲਦੇ ਹਾਂ ਤਾਂ ਜਿਹੜੇ ਲੋਕ ਨੇ ਉਹ ਸਾਡੇ ਤੇ ਵਿਸ਼ਵਾਸ ਕਰਕੇ ਫਿਰ ਸਾਨੂੰ ਜਿਹੜਾ ਸਾਨੂੰ ਰਾਜ ਭਾਗ ਵੀ ਦੇਣਗੇ। ਤੇ ਗੱਲ ਤਾਂ ਹੈਗੀ ਆ ਸਬਰ ਦੀ। ਇਹ ਲੋਕਾਂ ਦੇ ਵਿੱਚ ਜਿਹੜਾ ਸਾਡਾ ਵਿਸ਼ਵਾਸ ਜਿਹੜਾ ਸਾਡੇ ਲੀਡਰਾਂ ਤੋਂ ਉੱਤੋਂ ਉੱਠ ਉੱਠ ਚੁੱਕਿਆ। ਅੱਜ ਜਿਹੜੇ ਲੀਡਰ ਉੱਥੇ ਬੈਠ ਕੇ ਅੱਜ ਮੀਟਿੰਗਾਂ ਕਰ ਰਹੇ ਨੇ, ਅੱਜ ਉਹਨਾਂ ਨੇ ਸੱਤਾ ਮਾਣੀ, ਅੱਜ ਉਹਨਾਂ ਨੇ ਜੇ ਦੇਖੀਏ ਉਹਨਾਂ ਦੇ ਵਿੱਚੋਂ ਕਿੰਨੇ ਕਿੰਨੇ ਲੋਕਾਂ ਨੇ ਕੈਬਨਿਟ ਮਿਨਿਸਟਰੀਆਂ ਮਾਣੀਆਂ। ਜੇ ਗੱਲ ਕਰੀਏ ਪਾਰਟੀ ਪ੍ਰਧਾਨ ਅੱਜ ਚੇਂਜ ਹੋਣ ਦੀਆਂ ਕਰਨ ਦੀਆਂ ਗੱਲਾਂ ਕਰ ਰਹੇ ਨੇ। ਅੱਜ ਮੈਂ ਅੱਜ ਪੁੱਛਣਾ ਚਾਹੁੰਦੇ ਹਾਂ, ਬੀਬੀ ਜਗੀਰ ਕੌਰ ਨੇ ਪਾਰਟੀ ਬਣਾਈ, ਆਪਦੀ ਪਾਰਟੀ ਦੇ ਪ੍ਰਧਾਨ ਰਹੇ, ਕੀ ਉਹਨਾਂ ਨੇ ਆਪਣੀ ਜਿਹੜੀ ਪਾਰਟੀ ਬਣਾਈ ਉਹਨੂੰ ਸੁਰਜੀਤ ਕੀਤਾ? ਅੱਜ ਅਸੀਂ ਪੁੱਛਣਾ ਚਾਹੁੰਦੇ ਹਾਂ ਜਿਹੜੇ ਢੀਂਡਸਾ ਸਾਹਿਬ ਦੇ ਪਰਿਵਾਰ ਨੇ, ਉਹਨਾਂ ਨੇ ਪਾਰਟੀ ਬਣਾਈ, ਉਹਨਾਂ ਨੇ ਆਪਦੀ ਪ੍ਰਧਾਨਗੀ ਹੇਠ ਪੰਜਾਬ ਦੇ ਵਿੱਚ ਮੀਟਿੰਗਾਂ ਕੀਤੀਆਂ, ਕੀ ਲੋਕਾਂ ਨੇ ਉਹਨਾਂ ਨੂੰ ਜਿਹੜਾ ਐਕਸੈਪਟ ਕੀਤਾ? ਕੀ ਉਹਨਾਂ ਉਹਨਾਂ ਦੇ ਵਿੱਚ ਉਹ ਲੋਕਾਂ ਦੇ ਵਿੱਚ ਵਿਸ਼ਵਾਸ ਬਣਾ ਚੁੱਕੇ? ਤੇ ਜੇ ਗੱਲ ਕਰੀਏ ਚੰਦੂ ਮਾਰਾ ਸਾਹਿਬ ਦੀ, ਚੰਦੂ ਮਾਰਾ ਸਾਹਿਬ ਨੇ ਵੀ ਅਕਾਲੀ ਦਲ ਲੌਂਗੋਵਾਲ ਬਣਾ ਕੇ ਦੇਖਿਆ, ਇੱਕ ਸਮੇਂ ਦੇ ਉੱਤੇ ਉਹਨਾਂ ਨੇ ਵੀ ਲੋਕਾਂ ਦੇ ਵਿੱਚ ਜਾ ਕੇ ਆਪਣੀ ਗੱਲ
ਤਾਂ ਬਿਲਕੁਲ ਜਸਪ੍ਰੀਤ, ਤੁਸੀਂ ਗੱਲਬਾਤ ਜਾਰੀ ਰੱਖੋ, ਫਿਲਹਾਲ ਦੇ ਲਈ ਬਹੁਤ-ਬਹੁਤ ਧੰਨਵਾਦ। ਪਰ ਜਿਸ ਤਰੀਕੇ ਦੇ ਨਾਲ ਇਸ ਬੈਠਕ ਦੇ ਵਿੱਚ ਮੁੜ ਤੋਂ